ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਜੀ। ਖੇੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਬਿਕਰਮਜੀਤ ਸਿੰਘ ਮਜੀਠੀਆ ਦਾਅਵਾ ਅਤੇ ਵਾਅਦਾ ਕਰ ਰਹੇ ਨੇ ਕਿ ਅਕਾਲੀ ਦਲ ਨੂੰ ਇਕਜੁੱਟ ਕਰਨ ਦੇ ਲਈ ਰੁੱਸੇ ਹੋਏ ਲੀਡਰਾਂ ਨੂੰ ਮਨਾਉਣ ਖਾਤਰ ਉਹ ਨੰਗੇ ਪੈਰੀਂ ਜਾਣਗੇ, ਪਰ ਰੁੱਸੇ ਹੋਏ ਲੀਡਰਾਂ ਦੀ ਸ਼ਰਤ ਵੀ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਉਹ ਨਹੀਂ ਜਾਣਗੇ। ਕੀ ਲੱਗਦਾ ਹੈ ਤੁਹਾਨੂੰ ਕਿ ਸ਼੍ਰੋਮਣੀ ਅਕਾਲੀ ਦਲ ਆਪਣਾ ਪ੍ਰਧਾਨ ਹੁਣ ਬਦਲ ਸਕਦਾ ਹੈ?
ਗੱਲ ਨਾ ਇੱਕ ਸਾਡੇ ਨਾ ਪੰਜਾਬੀ ਦੀ ਕਹਾਵਤ ਹੈਗੀ ਆ ਜਾਂ ਹਿੰਦੀ 'ਚ ਵੀ ਹੈਗੀ ਆ, ਸਾਡੇ ਕਲਚਰ ਦੀ ਕਹਾਵਤ ਹੈਗੀ ਆ।
ਅੱਛਾ ਜੀ।
ਕਹਿੰਦੇ ਸੱਜਣ ਛੋੜੀਏ ਰੰਗ ਸੇ ਫਿਰ ਵੀ ਆਵੇ ਕੰਮ।
ਹੂੰ
ਵੀ ਜੇ ਤੇ ਸੱਜਣ ਤੁਹਾਡਾ ਹੈਗਾ, ਕੋਈ ਪਿਆਰਾ ਹੈਗਾ, ਜਿੰਨਾ ਤੁਸੀਂ ਵਧੀਆ ਦਿਨ ਬਿਤਾਏ ਆ, ਉਹ ਜੇ ਛੱਡਣਾ ਵੀ ਉਹਨੂੰ ਚੁੱਪ ਕਰਕੇ ਛੱਡ ਦਿਓ।
ਹੂੰ ਹੂੰ
ਕਿਸੇ ਨਾ ਕਿਸੇ ਨਾ ਕਿਸੇ ਮੋੜ ਤੇ ਆ ਕੇ ਤੁਸੀਂ ਫਿਰ ਮਿਲ ਸਕਦੇ ਹੋ।
ਬਿਲਕੁਲ ਸਹੀ ਗੱਲ ਹੈ। ਹੂੰ
ਫਿਰ ਤੁਸੀਂ ਉਹ ਆਪਣੇ ਜਿਹੜੇ ਪੁਰਾਣਾ ਜਿਹੜਾ ਤੁਹਾਡਾ ਚੰਗਾ ਸੀਗਾ, ਕਿ ਉਹਨੂੰ ਸ਼ੱਕ ਪੈ ਗਈ ਤੁਹਾਡੇ ਤੇ ਜਾਂ ਮੈਨੂੰ ਤੁਹਾਡੇ ਕਿਸੇ ਦੂਜੇ ਤੇ ਪੈ ਗਈ, ਉਹ ਤੇ ਚੁੱਪ ਕਰ ਜਾਓ।
ਹੂੰ ਹੂੰ ਹੂੰ
ਚੁੱਪ ਕਰਨ ਦਾ ਮਤਲਬ ਹੈ ਕਿ ਉਹ ਬੰਦਾ ਜ਼ਰੂਰ ਕਹੂਗਾ, ਪਛਤਾਵੇਗਾ ਤੇ ਮਿਲ ਜੂਗਾ।
ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਉਹ ਹਾਲਾਤ ਹੋ ਗਿਆ ਕਿ ਇਹਨਾਂ ਨੇ ਰੰਗ ਸੇ ਛੱਡਿਆ ਕਿਸੇ ਨੂੰ ਨਹੀਂ।
ਹੂੰ
ਠੀਕ ਆ, ਇਹਨਾਂ ਨੇ ਨਾ ਮਤਲਬ ਉਹ ਗੱਲਾਂ ਕੀਤੀਆਂ, ਉਹ ਕਿਰਦਾਰ ਕੁਸ਼ੀ ਕੀਤੀ ਇੱਕ ਦੂਜੇ ਦੀ ਵੀ ਹੁਣ ਦੁਬਾਰਾ ਕਿੱਦਾਂ ਵਾਪਸ ਆਉਣਗੇ।
ਹੂੰ ਹੂੰ ਹੂੰ
ਹੁਣ ਜਦੋਂ ਇਹ ਗੱਲ ਕਹਿੰਦੇ ਆ ਮਜੀਠੀਆ ਸਾਹਿਬ, ਇਹ ਗੱਲ ਕਹਿੰਦੇ ਆ ਕਿ ਮੈਂ ਨੰਗੇ ਪੈਰੀਂ ਵੀ ਜਾਵਾਂਗਾ, ਕਿਉਂਕਿ ਜੇਲ੍ਹ ਚੋਂ ਆਇਆ ਸੱਤ ਅੱਠ ਮਹੀਨੇ ਬਾਅਦ, ਦਸ ਮਹੀਨੇ ਬਾਅਦ।
ਹੂੰ ਹੂੰ
ਉਹ ਕਹਿੰਦਾ ਨੰਗੇ ਪੈਰੀਂ ਜਾਵਾਂਗਾ ਮੈਂ ਉਹਨਾਂ ਭਰਾਵਾਂ ਨਾਲ ਜਿਨ੍ਹਾਂ ਨਾਲ ਬਹਿ ਕੇ ਰਾਜ ਭਾਗ ਭੋਗਿਆ,
ਹੂੰ
ਜਿਨ੍ਹਾਂ ਭਰਾਵਾਂ ਨਾਲ ਅਸੀਂ ਸਾਰੀਆਂ ਮਲਾਈਆਂ ਖਾਧੀਆਂ, ਜਿਨ੍ਹਾਂ ਭੈਣ ਭਰਾਵਾਂ ਨਾਲ ਬਹਿ ਕੇ ਠੱਗੀਆਂ ਠੋਰੀਆਂ ਕੀਤੀਆਂ, ਉਹ ਕਿੱਦਾਂ ਨਾ ਮੰਨਣਗੇ?
ਹੂੰ ਹੂੰ
ਠੀਕ ਹੈ ਕਿ ਨਹੀਂ? ਗੱਲ ਹੈਗੀ ਕਿ ਉਹ ਕਹਿੰਦਾ ਨੰਗੇ ਪੈਰੀਂ ਜਾ ਕੇ ਮਨਾ ਲਊਂਗਾ ਉਹਨਾਂ ਨੂੰ।
ਹਾਂਜੀ।
ਲੇਕਿਨ ਉਹ ਇੰਨੇ ਪਿਆਰੇ ਵੀਰ ਹੈਗੇ ਆ, ਉਹਨਾਂ ਨੇ ਗੱਲ ਕਹਿਤੀ ਹੈਗੀ ਆ। ਈਵਨ then ਜਿਹੜੇ ਸਾਡੇ ਸਾਬਕਾ ਜਥੇਦਾਰ ਹੈਗੇ ਆ ਆਪਣੇ ਹਾਂ, ਪੁਨਰ ਸੁਰਜੀਤ ਵਾਲੇ, ਤੇ ਕਿਉਂਕਿ ਉਹਨਾਂ ਨੇ ਆਪ ਹੀ ਇੱਕ ਲਾਇਆ ਸੀਗਾ ਬਤੌਰ ਜਥੇਦਾਰ, ਤਨਖਾਹ ਲਾਈ ਸੀ, ਉਹ ਉਹਨਾਂ ਨੇ ਪਾਰਟੀ ਬਦ- ਪਾਰਟੀ ਬਦਲ ਕੇ ਪਾਰਟੀ ਲੀਡਰ ਬਣ ਕੇ ਉਹ ਤਨਖਾਹ ਲਾਗੂ ਕਰਾਉਣ ਦੇ ਲੱਗੇ ਹੋਏ ਆ।
ਗਿਆਨੀ ਹਰਪ੍ਰੀਤ ਸਿੰਘ, ਹੂੰ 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 ਹੂੰ
ਵੀ ਜਦੋਂ ਜਥੇਦਾਰ ਤੋਂ ਤਨਖਾਹ ਲਾਗੂ ਹੋਈ ਨਹੀਂ ਉਹਨਾਂ ਕੋਲੋਂ, ਜਦੋਂ ਨਹੀਂ ਰਹੇ ਤੇ ਪਾਰਟੀ ਦੇ ਪ੍ਰਧਾਨ ਬਣ ਕੇ ਕਿ ਦੂਜੀ ਪਾਰਟੀ ਕਹਿੰਦੇ ਅਸੀਂ ਤਨਖਾਹ ਲਾਗੂ ਕਰਾਉਣੀ ਹੈਗੀ ਆ।
ਹੂੰ ਹੂੰ
ਉਹ ਕਹਿੰਦੇ ਵੀ ਜੇ ਸੁਖਬੀਰ ਸਿੰਘ ਬਾਦਲ ਹੈਗਾ ਪ੍ਰਧਾਨ, ਸਾਡਾ ਸਮਝੌਤਾ ਨਹੀਂ ਹੋ ਸਕਦਾ।
ਹੂੰ ਹੂੰ
ਜੇ ਏਐਲਈ ਵੀ ਹੈ ਜਾਂ ਦੂਜੇ ਹੋਰ ਲੀਡਰ ਹੈਗੇ ਆ, ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਨਹੀਂ ਵਡਾਲਾ ਹੋਇਆ, ਕਿਉਂਕਿ ਇੰਨਾ ਕੁਝ ਕਹਿ ਚੁੱਕੇ ਸੁਖਬੀਰ ਬਾਦਲ ਨੂੰ।
ਹੂੰ ਜੀ। ਹੂੰ ਵੀ ਹੁਣ ਉਹ ਕਰ ਨਹੀਂ ਸਕਦੇ ਨਾ ਉਹਨਾਂ ਦੀ ਅਗਵਾਈ ਦੇ
ਸੁਖਬੀਰ ਬਾਦਲ ਨੇ ਇਹਨਾਂ ਨੇ ਇਹਨਾਂ ਨੂੰ ਕੁਝ ਨਹੀਂ ਕਿਹਾ।
ਹੂੰ ਆ ਉਹਨਾਂ ਦੀ ਕੋਈ ਅ, ਗੱਲਬਾਤ ਨਹੀਂ ਆਈ ਵਾਪਸ ਮੁੜ ਕੇ।
ਉਹਨੇ ਖੁੱਲਾ ਦਰ ਰੱਖਿਆ ਆਪਣਾ, ਲੇਕਿਨ ਇਹਨਾਂ ਨੇ ਜੋ ਸੁਖਬੀਰ ਦੇ ਬਾਦਲ ਬੋਲਿਆ ਵਾ, ਉਹਦੇ ਸਾਹਮਣੇ ਜਾਣਾ ਬੜਾ ਔਖਾ।
ਹੂੰ
ਠੀਕ ਹੈ ਨਾ ਉਹ ਇਸ ਕਰਕੇ ਨਹੀਂ ਗੇ ਕਿ ਉਹ ਮਤਲਬ ਇੱਕ ਖਾਸ ਅਹ, ਲੜ ਰਹੇ ਹੈਗੇ ਆ ਵੀ ਸਿਧਾਂਤ ਦੇ ਉੱਤੇ।
ਜੀ।
ਗੱਲ ਇਹ ਕਿ ਸ਼ਰਮ ਹੁੰਦੀ ਹੈ।
ਹੂੰ
ਹੁਣ ਇਹ ਵਿਚਾਰਾ ਕੀ ਕਹੂਗਾ ਵੀ ਛੱਡੋ ਯਾਰ, ਤੁਸੀਂ ਆਪ ਸੀ, ਮੈਂ ਸੁਖਬੀਰ ਬਾਦਲ ਨੂੰ ਮਨਾ ਲਊਂਗਾ, ਮੇਰਾ ਭਾਈ ਆ ਲੱਗਦਾ, ਮੈਂ ਉਹਦੇ ਪੈਰੀਂ ਹੱਥ ਲਾਉਣਾ ਹੀ ਅੱਗੇ।
ਹੂੰ ਹੂੰ ਹੂੰ
ਜਦੋਂ ਸੁਖਬੀਰ ਸਿੰਘ ਤੇ ਮਜੀਠੀਆ ਮਿਲਦੇ ਆ ਨਾ, ਤੇ ਸੁਖਬੀਰ ਸਿੰਘ ਦੇ ਪੈਰੀਂ ਹੱਥ ਲਾਉਂਦਾ ਮਜੀਠੀਆ ਕਿਉਂਕਿ ਵੱਡਾ ਭਣੋਈਆ ਉਹਦਾ।
ਜੀ, ਹਾਂਜੀ।
ਲੇਕਿਨ ਲੋਕੀ ਇਹ ਵੀ ਕਹਿੰਦੇ ਆ ਕਿ ਮਜੀਠੀਆ ਜਿਹਦਾ ਕੱਦ ਉੱਭਰ ਰਿਹਾ ਹੈਗਾ ਹਨਾ, ਉਹਦਾ ਉੱਚਾ ਕੱਦ ਹੋ ਰਿਹਾ। ਉੱਚਾ ਕੱਦ ਕਿੱਥੇ ਹੋ ਰਿਹਾ?
ਹੂੰ
ਸੁਖਬੀਰ ਦੇ ਨਾਲੋਂ ਕੱਦ ਉਹਦਾ ਉੱਚਾ ਨਹੀਂ ਹੋ ਰਿਹਾ।
ਹੂੰ।
ਕੱਦ ਸੁਖਬੀਰ ਦਾ ਉੱਚਾ ਹੈਗਾ, ਲੇਕਿਨ ਇਹ ਨਹੀਂ ਗੱਲ ਹੈਗੀ ਕਿ ਤੁਸੀਂ ਕ੍ਰਿਕਟ ਦਾ ਇੱਕ ਮੈਚ ਦੇਖਿਆ ਵੀ ਉਹਦਾ ਕੈਪਟਨ ਹੈਗਾ ਰੌਸ਼ਨ ਖੈੜਾ, ਤੇ ਜੇ ਕਰਮ ਨੇ ਸੈਂਚਰੀ ਬਣਾ ਦਿੱਤੀ, ਕੱਦ ਉੱਚਾ ਹੋ ਗਿਆ, ਉਹਨੂੰ ਤੇ ਅਵਾਰਡ ਮਿਲ ਜਾਣਾ ਹਨਾ।
ਹੂੰ ਹੂੰ ਜੀ,
ਜੇ ਕੋਈ ਟੀਮ ਦਾ ਖਿਡਾਰੀ ਜਾਂ ਕੋਈ ਟੀਮ ਦਾ ਮੈਂਬਰ ਕੋਈ ਵਧੀਆ ਕਾਰਗੁਜ਼ਾਰੀ ਕਰ ਰਿਹਾ, ਉਹਦਾ ਕੱਦ ਉੱਚਾ ਹੋ ਰਿਹਾ ਆਪਣਾ, ਉਹਦਾ ਕਿਸੇ ਨਾਲੋਂ ਕੱਦ ਨਹੀਂ ਉੱਚਾ ਹੁੰਦਾ।
ਹੂੰ ਜੀ, ਹੂੰ ਬਿਲਕੁਲ ਸਹੀ ਗੱਲ ਹੈ, ਹਾਂਜੀ।
ਹਨਾ। ਕਿਉਂਕਿ ਅਸੀਂ ਉਹ ਪੱਤਰਕਾਰ ਜਾਂ ਮੀਡੀਆ ਦਾ ਦਿਖਾਉਂਦਾ ਵੀ ਸੁਖਬੀਰ ਬਹੁਤ ਥੱਲੇ ਲੱਗ ਗਿਆ ਜੀ, ਹੁਣ ਸੁਖਬੀਰ ਨੂੰ ਇਹ ਪ੍ਰਧਾਨ ਪੱਕਾ।
ਹੂੰ ਹੂੰ
ਰਾਜਨੀਤੀ ਵਿੱਚ ਇਹਨੂੰ ਪ੍ਰਧਾਨ ਬਣਾ ਵੀ ਦਿੰਦੇ ਕੱਲ੍ਹ ਨੂੰ, ਵੀ ਚਲੋ ਜੀ ਉਹ ਬੰਦੇ ਮਨਾਉਂਦੇ ਆ ਤੇ ਉਹ ਕਹਿੰਦੇ ਵੀ ਅਗਵਾਈ ਜਿਹੜੀ ਹੈਗੀ ਆ ਇਹ ਪ੍ਰਧਾਨ ਬਦਲਣਾ ਚਾਹੁੰਦਾ ਹਨਾ।
ਹੂੰ ਹਾਂ।
ਉਹ ਕਹਿੰਦਾ ਵੀ ਇੰਨੀ ਕੁ ਸ਼ਰਤ ਹੈਗੀ ਮੇਰੀ ਹਨਾ, ਸ਼ਰਤ ਕੋਈ ਵੀ ਨਹੀਂ ਹੁੰਦੀ ਜੇ ਪ੍ਰਧਾਨ ਬਦਲ ਜਾਵੇ। ਜਦੋਂ ਇਹ ਗੱਲ ਕਹਿੰਦੇ ਆ ਵਿਰੋਧੀ ਵੀ ਜੇ ਪ੍ਰਧਾਨ ਹੈਗਾ ਬਦਲ ਜਾਵੇ ਅਸੀਂ ਆਉਣ ਲਈ ਤਿਆਰ ਆ, ਇਹਦਾ ਮਤਲਬ ਜਿੱਥੇ ਜਾਣਾ ਉਹ ਘਰ ਵੱਡਾ ਵਾ।
ਹੂੰ ਹੂੰ
ਇਹ ਤਾਂ ਇਹਨਾਂ ਦੇ ਮੰਨ ਲਿਆ ਨਾ ਮਨੋਵਿਗਿਆਨਕ ਤੌਰ ਤੇ ਵੀ ਜਿੱਥੇ ਜਾਣਾ ਉਹ ਘਰ ਵੱਡਾ ਵਾ,
ਹੂੰ ਪਰ ਪ੍ਰਧਾਨ ਨਹੀਂ ਉਹ ਹੋਣਾ ਚਾਹੀਦਾ।
ਇਹ ਤਾਂ ਮੰਨ ਲਿਆ ਨਾ ਵੀ ਅਸੀਂ ਆਉਣ ਲਈ ਤਿਆਰ ਆ, ਵੀ ਬਾਹਰ ਜਿਹਦੇ ਬੈਠੇ ਆ ਅਸੀਂ ਬਾਹਰ ਬੈਠੇ ਆ ਪਹਿਲਾਂ, ਤੇ ਜਿਹੜਾ ਬਾਹਰ ਬੈਠਾ ਘਰ ਤੋਂ ਬਾਹਰ ਹੀ ਬੈਠਾ।
ਹੂੰ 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 ਜੀ ਹਾਂਜੀ।
ਤੁਸੀਂ ਘਰ ਤੋਂ ਬਾਹਰ ਬੈਠ ਕੇ ਭਾਵੇਂ ਝੰਡਾ ਚੜਾ ਲਿਆ ਉਹਦਾ, ਪਰ ਹੈਗੇ ਘਰ ਤੋਂ ਬਾਹਰ ਆ।
ਹੂੰ
ਜਦੋਂ ਇਹ ਕਹਿੰਦੇ ਤੁਸੀਂ ਪ੍ਰਧਾਨ ਬਦਲ ਦਿਓ, ਅਸੀਂ ਘਰ ਦੇ ਦਾਖਲ ਹੋ ਜਾਂਗੇ, ਹਨਾ, ਅਸੀਂ ਆ ਜਾਂਗੇ, ਬਦਲ ਦਿੰਦੇ ਆ।
ਹੂੰ
ਪ੍ਰਧਾਨ ਕਿਹੜਾ ਹੋਊਗਾ? ਮਜੀਠੀਆ ਮੰਨ ਲਓ, ਇੱਕ ਪਰਸੈਂਟ ਨੜਿਨਵੇਂ ਪਰਸੈਂਟ ਹੈ ਨਹੀਂਗਾ, ਪ੍ਰਧਾਨ ਉਹੀ ਰਹੇਗਾ, ਉਹ ਆਉਣ ਚਾਹੇ ਨਾ ਆਉਣ।
ਹੂੰ ਠੀਕ ਜੀ, ਹੂੰ ਹੂੰ
ਲੇਕਿਨ ਇਹ ਸੱਚ ਗੱਲ ਹੈਗੀ ਹੈ ਜੋ ਮੈਂ ਸਿਆਸੀ ਬਹੁਤ ਅੰਤਰੀਵ ਤੱਕ ਸਟੱਡੀ ਕੀਤੀ ਹੈ।
ਹੂੰ
ਲੇਕਿਨ ਜੇ ਮਜੀਠੀਆ ਬਣ ਜਾਂਦੇ ਆ, ਉਹ ਕਹਿੰਦੇ ਵੀ ਚਲੋ ਵੀ ਠੀਕ ਹੈ ਯਾਰ ਮਜੀਠੀਆ ਬਣਾ ਲਓ, ਫਿਰ ਕਿਹੜੀ ਗੱਲ, ਹਨਾ।
ਹੂੰ ਹੂੰ ਜੀ।
ਜੇ ਉਹ ਐਕਟਿੰਗ ਪ੍ਰਧਾਨ ਭੁੰਦੜ ਸਾਹਿਬ ਨੂੰ ਬਣਾ ਸਕਦੇ ਆ, ਹਨਾ, ਤੇ ਮਜੀਠੀਆ ਨੂੰ ਨਹੀਂ ਬਣਾ ਸਕਦੇ?
ਹੂੰ ਹਾਂਜੀ,
ਉਹ ਤਾਂ ਪਹਿਲਾਂ ਸੀਨੀਅਰ ਮੀਤ ਪ੍ਰਧਾਨ ਆ, ਜਿਹੜਾ ਪਹਿਲੇ ਸੀਨੀਅਰ ਮੀਤ ਪ੍ਰਧਾਨ ਆ ਉਹਨੂੰ ਸਟੈਪ ਅੱਗੇ ਉੱਪਰ ਇੱਕ ਦੇਣਾ ਤੇ ਜੇ ਜੇ ਉਹ ਬਣ ਜਾਂਦਾ,
ਹੂੰ ਹੂੰ ਜੀ। ਹੂੰ ਹੂੰ
ਉਹ ਆਪਦੇ ਭਣੋਈ ਦੇ ਖਿਲਾਫ ਆ।
ਹੂੰ
ਹੁਣ ਤੱਕ ਤੁਸੀਂ ਖਾਤੇ ਪਾਉਂਦੇ ਰਹੇ ਆ ਵੀ ਉਹ ਆਪਣੇ ਟੱਬਰਦਾਰੀ ਚੱਲ ਰਹੀ ਆ, ਆਪਣੇ ਸਾਲੇ ਭਣੋਈਆਂ ਦੂਜਾ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੱਤੀਆਂ ਹੋਏ ਵਜ਼ੀਰ ਲਏ ਆ।
ਹਾਂਜੀ।
ਜੇ ਉਹ ਵੀ ਬਣ ਗਿਆ ਤੇ ਚੱਲੂ ਕਿਹਦੀ?
ਹੂੰ ਹੂੰ
ਅੱਜ ਤੁਸੀਂ ਇਲਜ਼ਾਮ ਲਾਉਂਦੇ ਆ ਵੀ ਧਾਮੀ ਸਾਹਿਬ ਕੁਝ ਨਹੀਂ ਕਰ ਰਿਹਾ, ਉਹਨੂੰ ਕੁਝ ਨਹੀਂ ਕਰਨਾ ਆਉਂਦਾ।
ਹੂੰ ਹੂੰ ਹੂੰ
ਜੇ ਗੜਗੱਜ ਸਾਹਿਬ ਇਹ ਗੱਲ ਕਹਿ ਦਿੰਦੇ ਹੈਗੇ ਆ ਵੀ ਜਿਹੜੀ ਸਿੱਟ ਲੱਗੀ ਤਿੰਨ ਸੌ ਅਠਾਈ ਸਰੂਪਾਂ ਦੀ, ਉਹਦੀ ਸਿੱਟ ਦੇ ਜਿਹੜੇ ਮਤਲਬ ਪੁਲਿਸ ਦੇ ਅਧਿਕਾਰੀ ਹੈਗੇ ਆ, ਉਹ ਸਿੱਖੀ ਸਰੂਪ ਚਾਹੀਦੇ ਆ, ਉਹ ਬੇਅਦਬ ਨਹੀਂ ਚਾਹੀਦੇ, ਹਨਾ ਜੀ।
ਹੂੰ ਜੀ ਜੀ, ਹੂੰ ਅੰਮ੍ਰਿਤਧਾਰੀ ਚਾਹੀਦੇ ਨੇ, ਹੂੰ ਜੀ,
ਜੇ ਉਹ ਗੱਲ ਕਹਿੰਦੇ ਆ ਤੇ ਉਹ ਪਤਾ ਕਹਿੰਦੇ ਆ, ਉਹਦੀ ਕਿੱਥੇ ਗੱਲ ਹੈ, ਸੁਖਬੀਰ ਬਾਦਲ ਦੀ ਗੱਲ ਹੈ।
ਹੂੰ ਹੂੰ
ਇਹ ਉਹ ਸੁਖਬੀਰ ਬਾਦਲ ਹੀ ਕਰਾਉਂਦਾ। ਉਹਨੂੰ ਸੁਖਬੀਰ ਬਾਦਲ ਨੂੰ ਨਾ ਮੰਨ ਕੇ ਵੀ ਕਿੱਡਾ ਉੱਚਾ ਕਦ ਰੱਖਦੇ ਵੀ ਉਹ ਕਰਾ ਰਿਹਾ, ਹਨਾ।
ਉਹ ਕਰਵਾ ਰਿਹਾ ਜੀ। ਹਾਂਜੀ,
ਤੇ ਜਦੋਂ ਤੁਸੀਂ ਮਜੀਠੀਏ ਨੂੰ ਬਣਾਤਾ ਪ੍ਰਧਾਨ ਤੇ ਕੌਣ ਕਰਾਊਗਾ? ਸੁਖਬੀਰ ਬਾਦਲ। ਜੇ ਮਜੀਠੀਆ ਕਹੂਗਾ ਨਹੀਂ ਬਈ ਅਸੀਂ ਆਹ ਲੈਣਾ,
ਹੂੰ ਇਹਨਾਂ ਨੂੰ ਫੇਰ ਵੀ ਉਹੀ ਲੱਗਣਾ ਕਿ ਸੁਖਬੀਰ ਬਾਦਲ ਹੀ ਕਰਾ ਰਹੇ ਨੇ, ਹੂੰ ਉਹ ਵਹਿਮ ਭਰਮ ਦਾ ਕੋਈ ਇਲਾਜ ਨਹੀਂ
ਕਰਾ ਰਿਹਾ। ਬਾਦਲ ਨੂੰ ਦੇਸ਼ ਨਿਕਾਲਾ ਦਿੱਤਾ ਨਹੀਂ ਜਾ ਸਕਦਾ।
ਹੂੰ ਜੀ ਬਿਲਕੁਲ, ਹਾਂਜੀ।
ਹਨਾ। ਸੁਖਬੀਰ ਬਾਦਲ ਉਸ ਮਤਲਬ ਬਾਦਲ ਪਰਿਵਾਰ ਹੀ ਨਹੀਂ, ਅਕਾਲੀ ਦਲ ਦਾ ਸਰਮੌਰ ਹੀ ਰਹਿਣਾ।
ਹੂੰ ਸਹੀ ਗੱਲ ਹੈ। ਹਾਂਜੀ,
ਠੀਕ ਹੈ ਕਿ ਨਹੀਂ? ਮਤਲਬ ਗੱਲ ਬਣੀ ਹੋਈ ਹੈ। ਹੁਣ ਹਰਸਿਮਰਤ ਬਾਦਲ ਹੈਗੇ ਆ, ਹੁਣ ਹਰਸਿਮਰਤ ਬਾਦਲ ਜਿਹੜੀ ਰੱਖੜੀ ਬੰਨ੍ਹਦੀ ਆ ਆਪਦੇ ਭਰਾ ਦੇ ਜੇਲ੍ਹ 'ਚ ਜਾ ਕੇ ਵੀ, ਤੇ ਉਹਦਾ ਭਰਾ ਕਹੂਗਾ ਮੈਂ ਰਾਖੀ ਨਹੀਂ ਤੇਰੀ ਕਰਨੀ।
ਹੂੰ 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 ਹੂੰ
ਰਿਸ਼ਤਿਆਂ ਨੇ ਉੱਦਾਂ ਹੀ ਰਹਿਣਾ। ਮਤਲਬ ਅਸੀਂ ਹਵਾ 'ਚ ਗੱਲਾਂ ਬਣਾ ਕੇ ਜੀ ਪਤਾ ਨਹੀਂ ਕਿੱਦਾਂ ਮਿਣਦੇ ਰਹਿੰਦੇ ਹੈਗੇ ਆ।
ਹੂੰ ਬਿਲਕੁਲ। ਹੂੰ
ਲੇਕਿਨ ਇਹ ਗੱਲ ਸੱਚ ਹੈਗੀ ਆ ਕਿ ਜਿਹੜੇ ਜਿਨ੍ਹਾਂ ਨੂੰ ਚਾਹੁੰਦਾ ਵਾਪਸ ਲਿਆਉਣਾ, ਉਹ ਆ ਜਾਣੇ ਆ।
ਹੂੰ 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 ਠੀਕ ਹੈ।
ਠੀਕ ਆ, ਉਹਨਾਂ ਨੇ ਆਉਣੇ ਆ ਕਿ ਤੁਸੀਂ ਆ ਜਾਓ, ਸੁਖਬੀਰ ਬਾਦਲ ਤੁਹਾਡੇ ਕੋਲ ਸੌਰੀ ਫੀਲ ਕਰ ਲੂਗਾ ਭਰਾਵੋ, ਜਿਹੜੀ ਗੱਲ ਹੋ ਗਈ ਠੀਕ ਹੈ,
ਹੂੰ ਠੀਕ ਹੈ।
ਉਹ ਅੰਦਰ ਖਾਤੇ ਹੋਊਗੀ।
ਹੂੰ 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 ਹੂੰ
ਜਿਹੜੇ ਕਹਿੰਦੇ ਬੰਦ ਕਮਰਾ ਮੀਟਿੰਗਾਂ ਹੋਈਆਂ, ਬੰਦ ਕਮਰਾ ਮੀਟਿੰਗਾਂ ਦਾ ਮਤਲਬ ਇਹੀ ਹੁੰਦਾ।
ਜੀ। ਹੂੰ
ਓਪਨਲੀ ਉਹਨੇ ਕਈ ਵਾਰੀ ਕਿਹਾ ਸੁਖਬੀਰ ਬਾਦਲ ਨੇ, ਮੈਂ ਖਿਮਾ ਜਾਚਨਾ ਕਰਦਾ ਜੇ ਗਲਤ ਗੱਲ ਹੋ ਗਈ, ਤੁਸੀਂ ਆ ਜਾਓ, ਮੈਂ ਉਡੀਕਦਾ, ਕਹਿ ਚੁੱਕਾ ਅੱਗੇ, ਹਨਾ।
ਹੂੰ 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 ਬਿਲਕੁਲ।
ਤੇ ਹੁਣ ਤੁਸੀਂ ਸਿਰਫ ਉੱਥੇ ਜਿੱਥੇ ਗਏ ਆ
ਹੂੰ ਹੂੰ
ਵੀ ਅਸੀਂ ਮਤਲਬ ਬਹੁਤ ਬੜਾ ਇਨਕਲਾਬ ਲਿਆਵਾਂਗੇ ਹਰਪ੍ਰੀਤ ਦੀ ਅਗਵਾਈ ਦੇ ਵਿੱਚ, ਉਹ ਇਨਕਲਾਬ ਤੇ ਮਤਲਬ ਧੂੰਆਂ ਵੀ ਨਿਕਲਿਆ ਨਹੀਂ, ਅੱਗ ਕੀ ਧੁਖਣੀ ਹੈ।
ਹੂੰ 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 ਜੀ।
ਉਹ ਲੋਕਾਂ ਨੇ ਪੱਚੀ ਲੱਖ ਮੈਂਬਰਸ਼ਿਪ ਕਰਕੇ ਵੀ ਇਹਨਾਂ ਦੇ ਪੱਲੇ ਕੁਝ ਨਹੀਂ,
ਹੂੰ ਸਹੀ ਗੱਲ ਹੈ ਜੀ।
ਹਨਾ। ਤੇ ਜੇ ਤੁਹਾਡੇ ਪੱਲੇ ਕੁਝ ਨਹੀਂ, ਪੱਚੀ ਲੱਖ ਮੈਂਬਰਸ਼ਿਪ ਆ ਤੁਹਾਡੇ ਪਿੰਡਾਂ 'ਚ, ਜ਼ਿਲ੍ਹਿਆਂ ਦੇ ਵਿੱਚ, ਤੁਸੀਂ ਕਹਿੰਦੇ ਅਸੀਂ ਬਣਾਤੇ ਹੈਗੇ ਆ, ਲੇਕਿਨ ਸ਼੍ਰੋਮਣੀ ਅਕਾਲੀ ਦਲ ਜਦੋਂ ਰੈਲੀ ਹੁੰਦੀ ਆ ਸੁਖਬੀਰ ਬਾਦਲ ਦੀ ਹੁੰਦੀ ਆ, ਤੁਹਾਡੀਆਂ ਰੈਲੀਆਂ ਨੂੰ ਹੁੰਗਾਰਾ ਕੋਈ ਨਹੀਂ।
ਹੂੰ ਹੂੰ ਹੂੰ
ਔਰ ਜਦੋਂ ਤੁਹਾਡੀ ਰੈਲੀ ਤੁਸੀਂ ਕਰਦੇ ਵੀ ਆ ਕਿਤੇ ਸੁੱਚਾ ਸਿੰਘ ਛੋਟੇਪੁਰ ਦੀ ਅਗਵਾਈ ਦੇ ਵਿੱਚ, ਤੇ ਸਿਰਫ ਸੁਖਬੀਰ ਨੂੰ ਗਾਲਾਂ ਕੱਢਣ ਨਹੀਂ ਕਰਦੇ ਆ, ਲੋਕਾਂ ਨੂੰ ਕਿਹੜੇ ਸੁਪਨੇ ਦੇਣੇ ਆ, ਲੋਕਾਂ ਲਈ ਕਿਹੜਾ ਮਾਡਲ ਲੈ ਕੇ, ਉਹ ਤਾਂ ਤੁਹਾਡੇ ਕੋਲ ਗੱਲ ਹੀ ਹੈ ਨਹੀਂ।
ਹੂੰ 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 ਬਿਲਕੁਲ।
ਤੁਸੀਂ ਸੁਖਬੀਰ ਦੇ ਖਿਲਾਫ ਬੋਲਦੇ ਆ, ਜਿਹੜੀ ਮੌਜੂਦਾ ਸਰਕਾਰ ਆ ਭਗਵੰਤ ਮਾਨ ਸਰਕਾਰ, ਉਹ ਤੋਂ ਪਹਿਲਾਂ ਕਾਂਗਰਸ ਸਰਕਾਰ ਰਹੀ ਆ, ਉਹਦੇ ਖਿਲਾਫ ਤੁਹਾਡੇ ਕੋਈ ਏਜੰਡਾ ਹੀ ਨਹੀਂ ਕੋਈ।
ਹੂੰ ਹੂੰ
ਪੰਜਾਬ ਦਾ ਕੀ ਗੁਆਚ ਗਿਆ, ਪੰਜਾਬ ਕਰਜ਼ਾਈ ਕਿੰਨਾ ਹੋਇਆ, ਤੁਸੀਂ ਉਹ ਲੈ ਕੇ ਆਓ ਵੀ ਅਸੀਂ ਲੈ ਕੇ ਆਵਾਂ, ਸੁਖਬੀਰ ਦੇ ਪੱਲੇ ਹੈ ਨਹੀਂ ਕੁਝ, ਸੁਖਬੀਰ ਦਾ ਵਿਜ਼ਨ ਹੈ ਨਹੀਂ।
ਹੂੰ ਹੂੰ
ਇਹ ਸਾਡੇ ਕੋਲ ਵਿਜ਼ਨ ਹੈ ਪੰਜਾਬ ਦੀ ਕਾਇਆ ਕਲਪ ਕਰਨ ਲਈ, ਪੰਜਾਬ ਦੀ ਨੁਹਾਰ ਬਦਲਣ ਲਈ।
ਹੂੰ ਹੂੰ ਮਿਹਣੋ ਮਿਹਣੀ ਹੋਈ ਜਾਂਦੇ।
ਕਿਤੇ ਆਇਆ ਕਿਸੇ ਕੋਲ? ਚਲੋ ਆਪਾਂ ਫੇਰ ਵੀ ਹਾਂ, ਮੈਨੂੰ ਲੱਗਦਾ ਨਹੀਂਗਾ ਕਿ ਜੇ ਮਜੀਠੀਆ ਸਾਹਿਬ ਜਿਹੜੇ ਰੌਂ ਦੇ ਵਿੱਚ ਆਪਣਾ ਜਿਹੜਾ ਉਹ ਸੱਤ ਮਹੀਨੇ ਅੱਠ ਮਹੀਨੇ ਰਹੇ ਜੇਲ੍ਹ 'ਚ ਰਹੇ ਆ, ਉਹ ਜਿਹੜੀ ਫਰਸਟ੍ਰੇਸ਼ਨ ਆਈ ਸੀਗੀ ਉਹਦਾ ਗੁਬਾਰ ਕੱਢ ਕੇ ਆਪਣੇ ਨੂੰ ਹਲਕਾ ਤੇ ਕਰ ਰਹੇ ਆ।
ਹੂੰ ਜੀ। ਹੂੰ ਹੂੰ ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਰੁੱਸੇ ਹੋਏ ਲੀਡਰਾਂ ਨੂੰ ਮਨਾਉਣ ਦੇ ਵਾਅਦੇ ਅਤੇ ਉਹਨਾਂ ਦੀ ਸ਼ਰਤ ਨੇ ਪਾਰਟੀ ਨੂੰ ਇੱਕ ਚੁਣੌਤੀ ਦਿੱਤੀ ਹੈ, ਪਰ ਪਾਰਟੀ ਆਪਣੇ ਪ੍ਰਧਾਨ ਨੂੰ ਬਦਲਣ ਦੀ ਸਮਰੱਥਾ ਵੀ ਰੱਖਦੀ ਹੈ ਜੇਕਰ ਲੋੜ ਪਈ ਤਾਂ। ਪਰ ਅਕਾਲੀ ਦਲ ਨੂੰ ਅੰਦਰੂਨੀ ਵਿਵਾਦਾਂ ਤੋਂ ਉੱਪਰ ਉੱਠ ਕੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਤਾਂ ਜੋ ਇਹ ਮਜ਼ਬੂਤ ਪੰਥਕ ਅਤੇ ਰਾਜਨੀਤਿਕ ਤਾਕਤ ਦੇ ਵਜੋਂ ਉੱਭਰ ਸਕੇ। ਸੋ ਖਹਿੜਾ ਸਾਹਿਬ, ਵੇਲਾ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਹੋਰ ਗੱਲਬਾਤ ਕਰ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮੁੱਦਿਆਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਰਾਜੀ ਰੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਨਵੇਂ ਪੱਖ ਦੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।